ਕਿਸੇ ਦੀ ਬਾਂਹ ਟੁੱਟੀ, ਕਿਸੇ ਦੀ ਪੱਟੀ ਕਰਾ ਲਿਆਉਣਾ, ਕਿਸੇ ਦੇ ਕਰਾਉਣੀ ਆ।
ਚੱਲ ਕੋਈ ਨਹੀਂ, ਪੁੰਨ ਵੀ ਤੈਨੂੰ ਲੱਗੂਗਾ ਨਾ। ਮੇਰੀ ਗੱਲ ਸੁਣ, ਮੈਂ ਤੈਨੂੰ ਕਹਿੰਦੀ ਸੀ, ਉਹਦਾ ਬਾਪੂ ਕੁੱਟਿਆ ਸੀਗਾ ਸਰਪੰਚ ਨੇ, ਉਹਦੀ ਲੱਤ ਤੋੜੀ ਸੀ, ਕਿਵੇਂ ਆ ਉਹ?
ਮਾੜਾ ਜਿਹਾ ਕੱਟੀ ਬਈ, ਇਦੋਂ ਬਾਅਦ ਥਾਟ ਦੱਸੀ।
ਕਿਵੇਂ?
ਉਹ ਆਏਂ।
ਮੈਂ ਕਹਿਣਾ ਸੀ ਕਿ 3 ਲੱਖ ਚ ਪੈ ਗਈ।
ਤੂੰ ਇਹਨੇ ਕਹਿੰਦਾ ਨਾ ਉਹ ਕਿਵੇਂ ਰਬੜ ਦੀ ਲਵਾਈ?
ਨਹੀਂ ਨਹੀਂ,
ਉਹ ਕਾਹਨੂੰ ਰਬੜ ਦੀ ਲਵਾਈ ਐ, ਨਾਲ ਸਰਪੰਚ ਹੀ ਖੁੰਝਦੀ ਸੀ। ਕਿੱਥੋਂ ਲਿਆਇਆ ਐਡਾ ਲੁੱਚਾ ਹੈ ਨਾ ਸਰਪੰਚ।
ਕੱਟ, ਐਡਾ ਲੁੱਚੇ ਤੋਂ ਹਾਸੀ ਆ ਗਈ। ਚੱਲ ਚੱਲ ਚੱਲ।
ਫਿਰ ਠੀਕ ਹੁੰਦਾ ਹੈ, ਵਧੀਆ ਹੈ।
ਹਾਈ ਵੇ ਸਰਪੰਚਾ, ਤੂੰ ਕਿੱਧਰ ਜਾਂਦਾ ਸੀ?
ਖੜ ਜਾ, ਆ ਜਾ ਹੁਣ ਚੱਲ।
ਇਹੀ ਗੱਲ ਮੈਂ ਸੋਚੀ ਜਾਂਦੀ ਸੀ।
ਹਨਾ ਵੀ ਸਹੀ ਹੈ ਨਾ?
ਹਾਂ, ਹੋਰ ਗੱਲ ਜੀ ਨਹੀਂ ਬਣ ਰਹੀ ਸੀ।
ਸੀਨ ਚੱਲੀ ਜਾਂਦਾ। ਹਾਂ ਹੋ ਠੀਕ ਆ, ਤੂੰ ਕਹਿਣਾ ਫਿਰ ਐ ਫਲਾਣਾ ਕੀਤਾ ਵਿੱਚ ਹੀ।
ਚੱਲ ਅੱਛਾ, ਚੱਲ।
ਚੱਲ।
Ready ਬਈ, ਪੋਜੀਸ਼ਨ ਟੇਕ your action.
ਸਰਪੰਚਾ, ਤੈਨੂੰ ਐ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ?
ਹਾਂ ਜਾਣਦਾ, ਮੈਂ ਚੰਗੀ ਤਰ੍ਹਾਂ ਜਾਣਦਾ, ਤਾਂ ਹੀ ਤਾਂ ਮੇਰੇ ਖਿਲਾਫ ਵੋਟਾਂ 'ਚ ਖੜੀ ਹੋਈ ਸੀ।
ਵੋਟਾਂ 'ਚ ਭਾਵੇਂ ਮੈਂ ਖੜੀ ਹੋ ਗਈ ਸੀ, ਪਰ ਨਾ
ਮੇਰੀ ਵਜ੍ਹਾ ਨਾਲ, ਤੂੰ ਮੇਰੀ ਵਜ੍ਹਾ ਨਾਲ ਜਿੱਤਿਆ।
ਹਾਏ, ਅੱਜ ਕੀ ਹੋ ਰਿਹਾ ਮੈਨੂੰ?
ਮੈਡਮ, ਜਿਹੜਾ ਮੈਂ ਸ਼ਾਟ ਲੈ ਰਿਹਾ ਨੇ ਬਾਰ ਬਾਰ ਲੈਤਾ ਨਹੀਂ ਜਾਂਦਾ।
ਤੂੰ ਮੇਰੀ ਵਜ੍ਹਾ ਨਾਲ ਜਿੱਤਿਆ।
20 ਵਾਰੀ ਸਮਝਾਤਾ ਤੈਨੂੰ ਆਹ ਬਲੌਗ।
ਚੱਲ ਲਾਸਟ ਆ, ਲਾਸਟ ਆ, ਲਾਸਟ। ਸਰਪੰਚਾ, ਵੈਸੇ ਤੈਨੂੰ ਐ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ?
ਅੱਛਾ ਹਾਂ ਪਤਾ ਮੈਨੂੰ, ਤਾਂ ਹੀ ਤਾਂ ਮੇਰੇ ਖਿਲਾਫ ਖੜੀ ਹੋ ਗਈ ਸੀ, ਤਾਂ ਹੀ ਇੰਨੇ ਪੈਸੇ ਲਵਾਤੇ।
ਤੇਰੇ ਖਿਲਾਫ ਨਹੀਂ ਸੀ ਖੜੀ ਹੋਈ, ਤੂੰ ਜਿੱਤਿਆ ਪਤਾ ਕਾਹਤੋਂ ਆ? ਕਿਉਂਕਿ ਮੇਰੀ ਵੋਟ ਤੈਨੂੰ ਪਈ ਐ, ਜਾ ਕੇ ਭਾਵੇਂ ਚੈੱਕ ਕਰ ਲਾ।
ਥੱਪੜ ਮਾਰੂ, ਮੇਰੀ ਵਜ੍ਹਾ ਨਾਲ ਜਿੱਤਿਆ।
ਅੱਛਾ, ਮੇਰੀ ਵਜ੍ਹਾ ਨਾਲ ਜਿੱਤਿਆ।
ਮੇਰੀ ਵਜ੍ਹਾ ਨਾਲ, ਤੇਰੀ ਵਜ੍ਹਾ ਨਾਲ ਕਿੱਥੋਂ ਜਿੱਤਿਆ?
ਮੈਂ ਕਿਹਾ ਕਿਤੇ ਸੀਨ 'ਚ ਕਹਿ ਰਿਹਾ ਥੱਪੜ।
ਭੁੱਲ ਹੀ ਜਾਂਦੀ ਯਾਰ, ਮੈਂ ਕਿੰਨੇ ਵਾਰੀ ਸਮਝਾਤਾ।
ਹਾਂ, ਕੀ ਸੀਗਾ?
ਮੇਰੀ ਵਜ੍ਹਾ ਨਾਲ ਜਿੱਤਿਆ, ਮੈਂ ਕਹਿੰਦਾ ਤੇਰੀ ਵਜ੍ਹਾ ਨਾਲ ਨਹੀਂ, ਵਿਚੋਲਣ ਦੀ ਵਜ੍ਹਾ ਨਾਲ ਫਲਾਨਾ ਟਾਈਮ।
ਹਾਂ, ਚੱਲ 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 ਚੱਲ,
ਫਿਰ ਤੂੰ ਕਹੂੰ ਮੈਨੂੰ ਨਹੀਂ ਪਤਾ ਜਿੱਤਿਆ ਤੂੰ ਆ ਜਾਂ ਹਾਰੀ ਮੈਂ ਆ, ਪਰ ਮੇਰੀ ਵੋਟ ਚੈੱਕ ਕਰ ਲਈ।
ਠੀਕ ਹੈ, ਠੀਕ ਹੈ,
ਸੀਨ ਵੱਡਾ ਫੇਰ ਬਣੂ।
ਚੰਗਾ। ਸਰਪੰਚਾ, ਤੈਨੂੰ ਐ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ?
ਹਾਂ ਹਾਂ ਪਤਾ ਮੈਨੂੰ, ਬਹੁਤ ਪਤਾ, ਤਾਂ ਹੀ ਤਾਂ ਮੇਰੇ ਖਿਲਾਫ ਖੜੀ ਹੋਈ ਸੀ ਵੋਟਾਂ 'ਚ।
ਲੈ, ਕਹਿੰਦਾ ਮੇਰੇ ਖਿਲਾਫ ਖੜੀ ਹੋਈ ਸੀ ਵੋਟਾਂ 'ਚ। ਹੋ ਕੀ ਸੀ, ਭੁੱਲ ਗਈ ਰਾਜੂ ਮੈਂ ਤਾਂ ਫਿਰ।
ਬਈ ਧਿਆਨ ਆਪਦਾ ਇੱਧਰ ਲਿਆ, ਆਪਦੇ ਹੋਰ ਕੰਮਾਂ ਛੱਡ ਕੇ।
ਹਾਏ, ਮੇਰਾ ਇੱਧਰ ਹੀ ਹੈ ਧਿਆਨ, ਪਤਾ ਨਹੀਂ ਕੀ ਹੋਈ ਜਾਂਦਾ ਅੱਜ।
ਚਾਹ ਮਾਰੀ ਜਾਂਦੇ ਜਿਹੜੇ
ਹੈਂ
ਉਹ ਚੋਂ ਦਾਣੇ ਭਾਲੀ ਜਾਂਦੇ ਆ ਘਰ।
ਹੋਰ ਚੱਲ ਛੱਡ, ਮੈਨੂੰ ਨਹੀਂ ਪਤਾ, ਆਪ ਹੀ ਯਾਦ ਕਰ ਹੁਣ।
ਕੀ ਸੀ ਰਾਜੂ, ਕੀ ਕਹਿਣਾ ਸੀ? ਸਰ ਵੀ ਤਾਂ ਹੀ ਮੈਂ ਜਿਤਾਇਆ ਸੀ
ਚੱਲ ਓਏ ਜਿਵੇਂ ਹੁੰਦਾ ਸੀਨ ਕਰ, ਆਹ ਬਲੌਗ 'ਚ ਪੈਣਾ ਹੀ ਚਾਹੀਦਾ। 37 ਵਾਰੀ ਅਸੀਂ ਸਮਝਾਤਾ,
ਅੱਜ।
ਫਿਰ ਸੁਧਾਰੂ।
ਮੈਂ ਸਮਝਾਤਾ, ਉਧਰ ਲੈਂਦੇ ਵੀ ਯਾਦ ਹੋ ਗਿਆ।
ਚਲ ਚਲੋ, ਮੇਰੀ ਵਜ੍ਹਾ ਨਾਲ ਤੂੰ ਜਿੱਤਿਆ ਹਨਾ।
ਵੋਟਾਂ 'ਚ ਭਾਵੇਂ ਮੈਂ ਖੜੀ ਹੋ ਗਈ ਸੀ।
ਇੱਕ ਵਾਰੀ ਸਮਝਾਉਂਗਾ, ਬਲੌਗ ਐਂ ਰੱਖੀ ਠੀਕ ਆ, ਬੇਇੱਜ਼ਤੀ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ।
ਥੱਪੜ ਮਾਰੂ ਤੇਰੇ।
ਥਾਪੜਾ ਕਿਉਂ ਮਾਰੂ, ਤੈਨੂੰ ਅਕਲ ਨਹੀਂ ਹੈਗੀ, ਤੂੰ 20 ਵਾਰੀ ਸਮਝਾ।
ਚੱਲ ਬੋਲ, ਚੱਲ।
ਮੈਂ ਕਹਦੂੰ ਕਿੰਨਾ ਪਿਆਰ ਕਰਦੀ ਹਾਂ, ਮੈਂ ਕਹਦੂੰ ਹਾਂ ਜਾਣਦਾ ਚੰਗੀ ਤਰ੍ਹਾਂ, ਤਾਂ ਹੀ ਮੇਰੇ ਖਿਲਾਫ ਵੋਟਾਂ 'ਚ ਖੜੀ ਹੋਈ ਸੀ।
ਵੋਟਾਂ 'ਚ ਭਾਵੇਂ ਮੈਂ ਤੇਰੇ ਖਿਲਾਫ ਖੜੀ ਹੋਈ ਸੀ, ਪਰ ਮੇਰੀ ਵਜ੍ਹਾ ਨਾਲ ਤੂੰ ਜਿੱਤਿਆ।
ਹਾਂ ਤੇਰੀ ਵਜ੍ਹਾ ਨਾਲ ਕਿੱਥੋਂ ਜਿੱਤਿਆ, ਮੈਂ ਆਪਦੀ ਵਜ੍ਹਾ ਨਾਲ ਜਿੱਤਿਆ।
ਵੇ ਹੈਲੋ, ਜਾ ਕੇ ਨਾ ਭਾਵੇਂ ਚੈੱਕ ਕਰ ਲਈ, ਮੇਰੀ ਵੋਟ ਤੈਨੂੰ ਪਈ ਹੈ।
ਨਹੀਂ ਨਹੀਂ, ਤੂੰ ਕਿਵੇਂ ਜਿੱਤਿਆ?
ਹਾਂ ਹਾਂ,
ਪਹਿਲਾਂ ਮੈਨੂੰ ਵਿਚੋਲਣ ਵਾਲੀ ਗੱਲ ਲਿਆਉਣ ਦੇ, ਫੇਰ ਕਹੇਗਾ।
ਅੱਛਾ, ਠੀਕ ਹੈ।
ਮੈਂ ਕਹਦੂੰ ਉਹ ਤਾਂ ਵਿਚੋਲਣ ਦੀ ਵਜ੍ਹਾ ਨਾਲ ਜਿੱਤਿਆ, ਉਹ ਕਿਵੇਂ ਜਿੱਤਿਆ? ਮੈਂ ਪੈਸੇ ਦਿੱਤੇ, ਮੈਨੂੰ ਕੁਛ ਨਹੀਂ ਪਤਾ, ਚਾਹੇ ਉਹਨੂੰ ਪੈਸੇ ਦਿੱਤੇ ਚਾਹੇ ਮੈਨੂੰ ਦਿੱਤੇ, ਮੇਰੀ ਵੋਟ ਚੈੱਕ। ਇੱਥੇ ਨਾਲ ਤਾਂ ਸੀਨ ਵੱਡਾ ਬਣਦਾ, ਨਾਲੇ ਗੱਲ ਬਣਦੀ।
ਚੱਲ ਚੱਲ ਚੱਲ, ਲਾਸਟ।
ਚੱਲ ਬਈ ਇਹ ਦੁਬਾਰੇ ਰਾਬੜੇ ਬਣ ਗਏ।
ਮੇਰੀ ਵਜ੍ਹਾ ਨਾਲ। ਚੱਲ।
ਪਰ ਆਪਦੇ ਭਾਰੇ ਭਾਰੇ ਹੀ ਹੁੰਦਾ ਆਪ।
ਬਸ।
ਮੈਕ ਲੱਗਿਆ ਮੇਰੇ।
ਨਾ ਜਾਣਦੇ ਸੀ ਉਹਨੂੰ।
ਲੈ, ਕਿਵੇਂ ਆ ਸਿੰਦਰੇ?
ਵਧੀਆ, ਤੂੰ ਦੱਸ।
ਐ ਜਗ੍ਹਾ ਤੋਂ ਬੋਲਦੀ ਐ?
ਮੈਂ ਕੀ ਕਿਹਾ ਤੈਨੂੰ? ਵਧੀਆ ਕਿਹਾ। ਤੂੰ ਕਿੱਧਰ ਜਾਂਦਾ ਸੀ? ਖਾ ਤੋਂ ਹੱਸ ਰਿਹਾ ਫਿਰ।
ਦੁਬਾਰੇ ਉਹ ਮੈਂ ਨਹੀਂ ਕਰਿਆ, ਦੁਬਾਰੇ।
ਹਾਂ, ਮੈਂ ਇੱਧਰ ਨੂੰ ਕਰੂੰਗੀ।
ਦੁਬਾਰਾ, ਦੁਬਾਰਾ।
ਆਪੋਜ਼ਿਟ ਕਿਹੜੀ ਆਪੋਜ਼ਿਟ ਖੜੀ ਏ?
ਆਪੇ ਰੋਕੂਗਾ ਤੈਨੂੰ, ਬਸ ਆਪੇ ਹੋ ਜਾਊਗੇ ਆਪੋਜ਼ਿਟ ਜਿਹੜਾ ਲੰਘ ਜੂ।
ਠੀਕ ਹੈ।
ਮੈਂ ਮਾਂਗਰ ਹੋ ਜੂ ਤੇ ਮਤਲਬ ਉਧਰਲੇ ਪਾਸੋਂ।
ਘਰਾਂ ਦੀਆਂ ਕੁੜੀਆਂ ਇਹੋ ਜਿਹਾ ਕੁਝ ਨਹੀਂ ਕਰਦੀਆਂ।
ਆਏ ਨਹੀਂ ਕਹਿਣਾ।
ਕਹੂੰਗੀ ਮੈਂ ਇਹਨੂੰ।
ਨਹੀਂ, ਇਹ ਨਹੀਂ ਕਹਿਣਾ।
ਚੰਗੇ ਕਰਦੀ ਹੈ ਨਹੀਂ ਇਹ।
ਹੁਣ ਤੇ ਨਾ ਕਹਿਣਾ ਹੀ ਨਹੀਂ ਇਹ।
ਕਹਿਣੀ ਨਹੀਂ।
ਕਹਿਣੀ। ਤੂੰ ਇਹ ਕਹਿਣਾ, ਤੂੰ ਐ ਕਹਿਣਾ ਵੀ ਦੇਖ ਭਾਈ, ਮੇਰੀ ਗੱਲ ਸੁਣ, ਤੂੰ ਸਿੱਖਿਆ ਵਾਲੀ ਗੱਲ 'ਚ ਤਾਂ ਜਾ ਹੀ ਨਾ।
ਡੀਪਲੀ ਲਾਈਨ।
ਸਿਖਾਉਣਾ ਤਾਂ ਕੁਛ ਹੈ ਹੀ ਨਹੀਂ।
ਹਾਂ, ਸਿਖਾਉਣਾ ਸਿਖਾਉਣਾ ਕੁਛ ਨਹੀਂ।
ਸੱਜਣ ਨਾਲ
ਲੋਕ ਬਥੇਰੇ ਤੇਜ਼ ਆ।
ਕਮੈਂਟਾਂ 'ਚ ਦੇਖਿਆ ਕਰ ਸਾਨੂੰ ਗਿਆਨ ਦਿੰਦੇ ਹੋਏ।
ਹੁਣ ਆਹ ਚੱਲ ਰਿਹਾ ਸੀ।
ਵਲੌਗ।
ਹਾਂ, ਕੋਈ ਗੱਲ ਨਹੀਂ, ਇਹ ਤਾਂ ਕੀ ਆ।
ਚਲ ਚਲੋ।
ਲੋਕ ਆਪਦੀ ਰਾਏ ਦਿੰਦੇ, ਆਪਾਂ ਆਪਦੀ ਦੇਣੀ।
ਚਲੋ।
ਤੇ ਇਹ ਤੋਂ ਬਾਅਦ ਇਹ ਚੀਜ਼ਾਂ ਕਹਿ ਕੇ ਬਸ ਫਿਰ ਇਹ ਆਪੇ ਸਾਂਭ ਲੂ, ਤੂੰ ਆਪੇ ਸਾਂਭ ਲਈ ਉਹ ਚੀਜ਼।
ਚਲੋ ਡਨ, ਚਲੋ ਚਲੋ।
ਠੀਕ ਹੈ, ਡਾਇਲੋਗ ਮੈਂ ਜਾਣ ਕੇ ਨਹੀਂ ਦੱਸੇ।
ਮੇਰਾ ਤਾਂ ਸਿਰ ਧੋਤਾ ਹੋਇਆ ਹੈਗਾ।
ਭੱਜਣਾ ਭੱਜਣਾ ਵਾਲਾ ਤਾਂ ਨਹੀਂ ਹੈਗਾ ਕੁਛ?
ਕਰਨਾ ਹੈ?
ਕਰਨਾ ਹੈ?
ਜਦੋਂ ਇਹ ਇੱਥੇ ਆ ਗਈ, ਉਦੋਂ ਭੱਜ ਕੇ ਤਾਂ ਖੋਲ ਕੇ ਆ ਗਈ ਨਾ ਗੇਟ।
ਚੱਲ ਚੱਲ, ਨਹੀਂ ਕੋਈ ਨਹੀਂ, ਇੱਥੋਂ ਹੀ ਆ ਜਾ।
ਨਾ, ਜ਼ਰੂਰੀ ਇਧਰੋਂ ਨਿਕਲ ਜਾ। ਫਿਰ ਤੂੰ ਕਾਹਤੋਂ ਆਈ ਮੇਰੇ ਮੰਗ?
ਓਹੋ, ਗੱਲ ਤਾਂ ਸੁਣ ਪੜੀਏ। ਉਹ ਤਾਂ ਨਾ ਮੇਰੀ ਗੱਲ ਸੁਣ, ਮੈਨੂੰ ਗੁੱਸਾ ਆ ਗਿਆ ਸੀ ਵੀ ਤੁਸੀਂ ਮੋਟਰ ਤੇ ਵਗ ਜਾਂਦੀਆਂ ਸੀ ਉਹਦੇ ਕੋਲੇ, ਫਿਰ ਤੱਤ ਆਪਣਾ
ਕਾਹਤੋਂ? ਆ ਜਾ।
ਹੈਗਾ ਇਹ।
ਆਹ ਸਾਲੀ ਬਣੀ ਐ ਮੋਟਰ ਦੀ, ਹਲੇ ਵੀ ਮੋਟਰ ਯਾਦ ਆਉਂਦੀ ਐ ਇਹਦੇ।
ਉਹ ਮੈਂ ਕੋਈ ਲੋਕ ਯਾਰ ਸਾਗ ਸ਼ੌਂਕ ਨਾਲ ਖਾਂਦੇ ਆ। ਆ ਮੈਨੂੰ ਪਾ ਦੀ ਬਾਟੀ ਚ ਸਿੰਦਰੇ, ਮੈਂ ਖਾ ਲੂੰਗਾ।
ਨਾ ਤੂੰ ਕਹੇਗਾ ਲੈ ਮਗਰਾ ਖਾ, ਤੂੰ ਕਹੇਗਾ ਮਗਰਾ ਲੈ ਤੂੰ ਕਹਣਾ ਓਏ ਨਾ ਉਹ ਭਰਾਵਾ, ਇਹਦਾ ਜ਼ਹਿਰ ਨਾ ਖਾਈਏ, ਦੁਸ਼ਮਣ ਦੀ ਜ਼ਹਿਰ।
ਐਸਾ ਹੁਣ ਇਹ ਉਹਦੀ ਗੱਲ ਕਰ ਤੇਰੀ। ਅੱਛਾ ਠੀਕ ਆ।
ਸੀਨ ਦੇਖ ਕਿੱਥੋਂ ਸਮਝਾ ਰਿਹਾ ਬੰਦਾ।
ਕੱਲਾ ਟਾਊਨ ਕੱਲੀ ਤਾਂ ਹੋਣੀ ਦਿਸਦੀ ਐ।
ਇਹਦਾ ਹੀ ਪਤਾ ਲਿਆ। ਚਲੋ ਯਾਰ, ਕੱਢ ਸੀਨ।
ਤੂੰ ਐਂਡ ਤਾਂ ਪੁੱਛ ਲਿਆ ਕਿੱਥੇ ਕਰਨਾ, ਫਿਰ ਉਹੀ ਗੱਲ। ਕੀ ਗੱਲ ਵਧਾ ਦਾਂਗੇ ਸਾਡੇ ਪਤਾ ਫੇਸ ਤੇ।
ਆ ਮੈਂ ਬੈਠਾ ਠੀਕ ਹੈ ਕਿ
ਕਿੱਥੋਂ ਕਰਿਆ ਸੀ ਮੈਂ ਸ਼ੁਰੂ?
ਬਾਪੂ ਕਿਵੇਂ ਆ? ਬਾਪੂ।
ਨਾ ਬਾਪੂ ਤੁਹਾਡੇ ਵੀ ਯਾਰ।
ਚੰਗਾ।
ਬਾਪੂ, ਤੁਹਾਡੀ ਵੀ ਨਾ ਯਾਰ ਸ਼ਰਮ ਹੀ ਲਹੀ ਪਈ ਆ।
ਨਾ ਮੱਘਰ ਸਿਆਂ, ਕਿਹੜੀ ਗੱਲੋਂ ਸਾਡੀ ਸ਼ਰਮ ਲਹਿ ਗਈ?
ਤੇ ਹੋਰ ਹੁਣ।
ਕੀ ਹੋ ਗਿਆ?
ਲੈ, ਉਹ ਤੁਸੀਂ ਤਾਂ ਆ ਕਰਕੇ ਮੁੜ ਕੇ ਸਮਝੌਤਾ ਜਾਂ ਖੜ ਜਾ ਦੁਬਾਰੇ ਯਾਰ, ਕਿ ਇਹਨੂੰ ਕਹਿਣਾ ਕੀ ਸੀ ਮੈਂ? ਉਹ ਬਾਪੂ, ਤੁਹਾਡੀ ਵੀ ਨਾ ਯਾਰ ਸ਼ਰਮ ਹੀ ਲਹੀ ਪਈ ਆ।
ਉਹ ਕਾਦੀ ਸ਼ਰਮ ਲਹਿ ਗਈ ਮੱਘਰਾ? ਹੁਣ ਕਿਉਂ ਮਿਹਣੇ ਮਾਰੀ ਜਾਂਦਾ? ਬਸ ਲਹਿ ਗਈ, ਹੁਣ ਕਿਹੜੀ ਲੈਣੀ ਸੀ ਸ਼ਰਮ?
ਲਾਹੌਰ ਹੁਣ ਖਾ ਕੇ ਤੁਸੀਂ ਸਾਰਾ ਟੱਬਰ ਕੁੱਟ ਉਹਨਾਂ ਤੋਂ ਤੇ ਚੁੱਪ ਕਰਕੇ ਬਹਿ ਗਏ। ਬੋਲਦਾ ਨਹੀਂ।
ਕਾਹਦਾ ਚੁੱਪ ਕਰਕੇ ਅਸੀਂ ਬਹਿ ਗਏ, ਦੱਸੀ ਜਰਾ।
ਲਾਹੌਰ ਹੁਣ ਆ ਕੇ ਮਾਫੀ ਮੰਗੇ। ਓਏ ਚਲਾਕ ਨੇ ਉਹ, ਕੁੱਟ ਕੱਟ ਕੇ ਮਾਫੀ ਮੰਗ ਗਏ।
ਸਾਗ ਧਰਿਆਗਾ।
ਭੈਣ ਦੇ ਖਸਮ।
ਓਏ ਖੜ ਜਾ ਓਏ।
ਨਾ ਸਵਾਦ ਨਹੀਂ ਆਇਆ ਭਾਈ।
ਹਾਂ, ਉਹੀ ਕਹਿਣਾ ਮੈਂ ਵੀ, ਉਹਦੇ ਕੱਟ ਵਿੱਚ ਤੂੰ ਬੋਲ ਪਿਆ।
ਨਾਲੇ ਮੈਨੂੰ।
ਬਾਪੂ, ਤੁਹਾਡੀ ਵੀ ਨਾ ਯਾਰ ਸਾਰੇ ਟੱਬਰ ਦੀ ਸ਼ਰਮ ਹੀ ਲਹੀ ਪਈ ਆ।
ਉਹ ਮਗਰਾ, ਕਾਦੀ ਸ਼ਰਮ ਲਹਿ ਗਈ? ਬਸ ਹੁਣ ਤੇ ਤਾਂ ਚੋਰ ਦਾ ਮੂੰਹ, ਉਹ ਚੋਰ ਦਾ ਮੂੰਹ ਆ ਗਿਆ।
ਕਾਹਨੂੰ?
ਉਹਦੀ ਕੀ ਸੁਣ ਲੈ, ਸਾਗ ਕਿੱਥੋਂ ਲੈ ਕੇ ਆਈ ਆ ਉਹ? ਮੈਂ ਸਾਗ ਪੁੱਛਦਾ ਤੁਹਾਨੂੰ।
ਬਸ।
ਉਹ ਬਈ ਯਾਰ ਕੀ।
ਕਿੱਧਰ ਜੇ ਲੈ ਗਿਆ?
ਫਿਰ ਮੈਂ ਉਹ ਪੁੱਛਦਾ ਜਾਂਦਾ ਯਾਰ, ਮੈਂ ਵੀ ਨਹੀਂ ਖਾਂਦਾ ਅੱਜ ਤੋਂ।
ਚੱਕ ਯਾਰ, ਖਾਂਦਾ ਮੈਂ ਵੀ ਨਹੀਂ ਗਏ, ਹੁਣ ਉਦਾਂ ਹੀ ਖਾਊਂਗਾ। ਲੋਕ ਤਾਂ ਵੀ ਆਪ ਲਿਆ ਗਏ।
ਆਪ ਲੈ ਗਿਆ।
ਉਹਨਾਂ ਦੇ ਖੇਤੋਂ ਗਏ।
ਇਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਸੀ ਸਰਪੰਚ ਨਹੀਂ ਨੇ, ਮੈਂ ਤੋੜ ਕੇ।
ਖੜ ਜਾ, ਆ ਜੇ ਕਰਦਾ।
ਆਪਣਾ ਜਿਹੜਾ ਸਰਪੰਚਣੀ ਨਾਲ ਰੌਲਾ ਹੈ, ਜਿਹੋ ਜਿਹੀ ਇਹਨਾਂ ਦੀ ਕਰਤੂਤ ਸੀ ਨਾ, ਛਿੱਤਰ ਖਾ ਲੇ, ਉਹ ਇਹਨਾਂ ਤੋਂ ਮਾਫੀ ਮੰਗ ਗਈ। ਆਪਣਾ ਰੌਲਾ ਤਾਂ ਸਰਪੰਚ ਨਾਲ ਹੈ। ਇਹਨਾਂ ਨੇ ਲੱਤਾਂ ਉਹਨੇ ਤੋੜੀਆਂ ਸੀ, ਮੈਂ ਸਰਪੰਚ ਦੀ ਤੋੜ ਕੇ।
ਹਾਂ, ਆ ਕੀਤੀ ਐ ਨਾ ਗੱਲ ਤੈਂ।
ਹਾਂ।
ਇਹੀ ਤੈਨੂੰ ਮੈਂ ਸਮਝਾਉਣ ਆਇਆ ਸੀ ਵੀ ਦੇਖੀ ਕਿਤੇ ਪਿਘਲ ਜੇ, ਬਹੁਤ ਗੰਦਾ ਬੰਦਾ ਉਹ।
ਤੈਨੂੰ ਮੈਂ ਪਿਘਲਣ ਵਾਲਾ ਦੀ ਨਾ।
ਉਹ ਗੱਲ ਮੈਂ ਤੇਰੀ ਸਮਝ ਗਿਆ, ਪਰ ਮੇਰੀ ਗੱਲ ਸੁਣ।
ਹਾਂ।
ਬੰਦਾ ਕਈ ਵਾਰੀ ਪਰਿਵਾਰ ਦੇ ਹੱਕ 'ਚ ਖੜ ਜਾਂਦਾ, ਕਿਤੇ ਭੁੱਲ ਜੇ।
ਨਾ ਨਾ ਨਾ।
ਕੱਟ ਕਰ ਇੱਥੇ। ਤੂੰ ਦੁਬਾਰਾ ਇਹਨੂੰ ਕਹੇ ਵੀ ਸਾਡੇ ਦਾ ਬੁਰਾ ਲੱਗੀ ਜਾਂਦਾ ਜਿੱਦੇ ਦੀ ਮੋਟਰ ਤੇ ਗਈ ਹੈ ਕਿ ਮੋਟਰ ਤੇ ਗਈ ਹੈ ਸਰਪੰਚ ਨਾਲ ਇੱਥੋਂ ਪਾਣਾ। ਓਏ ਮੇਰੀ ਗੱਲ ਸੁਣ ਬਾਈ ਯਾਰ, ਹੁਣ ਮੈਂ ਕੀ
ਮੈਂ ਕੀ ਕਰਾਂ? ਸਾਰੇ ਪਿੰਡ ਨਹੀਂ ਕਹਿੰਦਾ, ਇਹ ਤਾਂ ਸਾਰਾ ਪਿੰਡ ਹੀ ਕਹਿੰਦਾ, ਮੈਂ ਕੋਈ ਲੈਦਾ ਕਹਿੰਦਾ?
ਮੈਂ ਕੋਲੇ ਬੈਠਾ।
ਮੈਂ ਕੀ ਕਰਾਂ?
ਹਾਂ, ਤੇਰੀ
ਇੱਕ ਪਰਾਂ ਮਾਰ ਨਹੀਂ ਥੱਪਾ ਜਾ ਸਾਗ ਜਾ ਢੋਲ ਕੇ ਆ।
ਕਹਿੰਦਾ ਕਿ ਕਿਤੇ ਚੁੱਪ ਰਹਿ, ਚੁੱਪ।
ਚੁੱਪ। ਜੋ ਤੂੰ ਦੁਬਾਰੇ ਕਹਿ ਦੀ।
ਮੈਂ ਉਹ ਗੱਲ ਕਹਿ ਨਾ।
ਮੋਟਰ ਤੇ, ਹਾਂ।
ਉਹ ਭਰਾਵਾ, ਅੱਛਾ ਹਾਂ, ਉੱਥੋਂ।
ਸਰਪੰਚ ਦੀ ਮੋਟਰ।
ਹਾਂ।
ਤੇ ਮੈਂ ਕਹਾਂ ਉੱਥੇ ਨਾਲੇ।
ਓਕੇ ਓਕੇ, ਸਮਝ ਗਿਆ।
ਮੇਰੇ
ਤੂੰ ਕਹਿ ਕਿਹੜੀ ਮੋਟਰ ਤੇ ਇੰਨਾ ਕਹਿਦੀ ਯਾਰ ਤਾਂ ਕਿਹੜੀ
ਓਏ।
ਉਹ ਮੇਰੀ ਜ਼ਮੀਰ ਤਾਂ ਉਦੋਂ ਹੀ ਮਰ ਗਈ ਕੁਲਵੰਤ ਸਿਆਂ ਨਾ ਮੈਂ ਹੈ।
ਸਿਆ ਨਹੀਂ ਕਹਿਣਾ।
ਓਏ ਕੰਜਰਾ, ਮੇਰੀ ਜ਼ਮੀਰ ਤਾਂ ਉਦੋਂ ਹੀ ਮਰ ਗਈ ਜਿੱਦੇ ਮੈਂ ਆਪਦੀ ਧੀ ਤੇਰੇ ਲੜ ਲਾਤੀ। ਕੰਜਰਾ, ਮੇਰੀ ਜ਼ਮੀਰ ਤਾਂ ਦੁਬਾਰੇ
ਆਹ ਕੀ ਗੱਲ ਹੈ?
ਦੁਬਾਰੇ ਆ। ਉਹ ਮੇਰੀ ਜ਼ਮੀਰ ਤਾਂ ਉਦੋਂ ਹੀ ਮਰ ਗਈ ਕੰਜਰਾ, ਜਿੱਦੇ ਮੈਂ ਆਪਦੀ ਧੀ ਤੇਰੇ ਲੜ ਲਾਤੀ।
ਬਾਪੂ, ਸਾਹਮਣੇ ਨਾ ਕਹਿ।
ਕਿਉਂ?
ਇਹ ਨਾ ਤੂੰ ਆਪਣੇ ਆਪ 'ਚ।
ਹੁਣ ਨਹੀਂ ਕਹਿੰਦਾ ਮੈਂ।
ਮੈਂ ਤਾਂ ਕਾ ਹੀ ਲਊ।
ਉਹ ਮੇਰੀ ਜ਼ਮੀਰ ਤਾਂ ਉਦੋਂ ਹੀ ਮਰ ਗਈ ਸੀ ਕੰਜਰਾ, ਜਦੇ ਮੈਂ ਆਪਦੀ ਧੀ ਤੇਰੇ ਲੜ ਲਾਤੀ। ਗਲਤ ਹੋ ਗਿਆ ਓਏ।
ਇਹਨਾਂ ਦੇ ਤੁਹਾਡੀ ਆਵਾਜ਼ ਆ ਗਈ। ਮੈਂ ਇੱਕ ਮੈਂ ਰੱਖਣਾ ਇੱਕ ਉੱਧਰ ਦੇ।
ਕਰਾਈ ਚੁੱਪ ਮੇਰੀ ਮਾਂ ਨੂੰ।
ਹੁਣ ਤਾਂ ਤੇਰੇ ਪਾਪੇ ਤੋਂ ਨਹੀਂ ਕਰਦੀ।
ਲੈ ਲਓ ਚਾਹ ਲੈ ਲਓ।
ਚੱਲ।
ਇਹ ਅਸੀਂ ਵੀ ਤਾਂ ਜਵਾਬ ਦੇਣਾ ਹੁੰਦਾ ਹੈ।
ਸਰ ਧੰਨਵਾਦ ਤੁਹਾਡਾ ਜੀ।
ਤੂੰ ਪੂਰੇ ਮੜਾ ਐ ਵਗ ਜਾ ਕਰੀ, ਐ ਵਗ ਜਾ ਕਰੀ, ਬਾਹਲਾ ਨਹੀਂ, ਮਾੜਾ ਮੋਟਾ ਜਿਹਾ।
ਆ ਥੱਲੋਂ ਦੀ ਸ਼ਰਟ ਲਾਹੀ ਨਹੀਂ। ਕੋਈ ਨਹੀਂ ਓਏ, ਕੋਈ ਨਹੀਂ।
ਕੋਈ ਨਾ, ਚੱਲ।
ਉਹ Jaggi sarpanch.
ਸਤਿ ਸ਼੍ਰੀ ਅਕਾਲ ਜੀ।
ਉਹ ਇੰਨੀ ਨਰਮਾਈ ਪਹਿਲਾਂ ਰੱਖੀ ਹੁੰਦੀ, ਕਿਉਂ ਇਹ ਸਿਆਪੇ ਪੈਂਦੇ?
ਜਨਾਬ ਤੁਹਾਨੂੰ ਦੱਸਿਆ ਤਾਂ ਹੈਗਾ ਇਹ ਮਾਈਕ ਦੀ।
ਚੱਲ।
ਮੜਾ ਫੋਨ ਕੱਢ ਲੈ ਤੂੰ, ਫੋਨ ਜਾਣ ਕੇ ਬਸ ਹਜੇ ਨਹੀਂ ਮੂਰੇ ਜੇ।
ਬਸ ਨਾ ਜੀ।
ਪਾਓ ਜੀ ਪਾਓ ਯਾਰ, ਜੇ ਕੰਮ ਕਰੂ ਜਾ ਵਗ ਜਾ ਯਾਰ ਤੂੰ।
ਸਰ ਮੰਨ ਲਓ ਜੀ।
ਖੜੇ ਖੜੇ ਦੁਬਾਰੇ ਕਰੀ, ਚੱਲ ਚੱਲ, ਕੱਢੂ ਬਾਹਰ ਤੈਨੂੰ ਵੀ।
ਸਰ ਮੰਨ ਲਓ ਜੀ।
ਉਹ ਮੰਨੇ ਹੀ ਪਿਆ ਪੂਰੀ। ਹਾਂਜੀ ਜਨਾਬ। ਇਹਨਾਂ ਨੂੰ ਲੈ ਚੱਲ।
ਜਨਾਬ ਦੇਖ ਲਓ ਕੁਛ ਮਾੜਾ ਮੋਟਾ।
ਉਹ ਦੇਖੀ ਜਾਨਾ, ਹੋਰ ਸਾਡਾ ਕੰਮ ਕੀ ਹੈ। ਜਨਾਬ, ਜਨਾਬ ਚੱਕ ਲੈ ਜੀ, ਚੱਕ ਲੈ, ਗੱਡੀ 'ਚ ਨੇ ਜੀ ਦੋਨੇ। ਮੈਂ ਜਨਾਬ ਅੱਧੇ ਘੰਟੇ ਤੁਹਾਨੂੰ ਰਿਪੋਰਟ ਭੇਜਦਾ।
ਕਿਹੜਾ?
ਜਿਹੜਾ ਇਹਨੇ ਕਹਿਣਾ ਸੀ ਕਿ ਤੁਹਾਡੇ ਤੇ ਵੀ ਕਰਨਾ ਹੈ।
ਉਹ ਭੁੱਲ ਗਿਆ ਇਹ।
ਉਹ ਕਰਨਾ, ਸਹੀ ਹੈ, ਸਹੀ, ਬਹਿ ਕੇ ਇੱਥੇ ਹੀ ਕਰੀਏ।
ਉਹ ਉੱਥੇ ਹੀ ਗਏ।
ਉਹ ਤਾਂ ਖੜੇ ਹੋ ਕੇ ਤੁਸੀਂ ਆ ਸਕਦੇ ਹੋ, ਉੱਥੇ ਵੀ ਗੱਲ ਹੋ ਸਕਦੀ ਹੈ।
ਅੰਕਲ ਤੁਸੀਂ ਕਹਿਣਾ ਕਹਿ ਤੁਸੀਂ ਦੇਖ ਲਓ ਜੀ, ਜੇ ਮਾੜਾ ਜਿਹਾ ਕੁਛ ਹੁੰਦਾ ਤੁਹਾਡੇ ਹਿਸਾਬ ਚ ਆਉਂਦਾ ਕੰਮ, ਫਿਰ ਉਹ ਕਹੂ ਮੇਰੇ ਹਿਸਾਬ ਚ, ਕਹੂ ਮੇਰੇ ਹਿਸਾਬ ਚ, ਤੂੰ ਕਹੀਂ
ਉਹ ਜਨਾਬ ਹੁਣ ਤੁਹਾਡੇ ਹਿਸਾਬ ਚ ਹੈ।
ਓਏ ਮੇਰੀ ਗੱਲ ਸੁਣ ਲਓ।
ਫਿਰ ਭੱਜ ਕੇ ਓਏ।
ਚੱਲ ਬਈ ਚੱਲ।
ਮੈਂਬਰੀ ਦਾ।
ਤੇਰਾ ਫਿਰ ਮੈਂ ਚਾਰ ਨਹੀਂ ਪਾਉਣਾ ਕੋਈ।
ਪੂਰੀ
ਲੈ ਚੱਲ। ਨਹੀਂ ਨਹੀਂ ਜੀ, ਇਹਨਾਂ ਦਾ ਜੀ।
ਓਕੇ, ਉਹ ਤੋਂ ਬਾਅਦ ਜਦੋਂ ਲੈ
ਗੱਲਾਂ ਕਰੀ ਜਾਂਦੇ ਆ।
ਚੱਲ ਸਰਪੰਚ ਨੂੰ ਵੀ ਵਿੱਚ ਲੈ ਲਿਓ।
ਸਰਪੰਚਾ ਪਰਚਾ ਤਾਂ ਦੇਣਾ ਪੈਣਾ।
ਆਹ ਤਾਂ ਨਿੱਕਰੀ ਲਾਤੀ ਤੁਸੀਂ।
ਕਿ ਤੁਸੀਂ ਤਾਂ ਕਹਿੰਦਾ ਨਿੱਕਰ ਵੀ ਨਹੀਂ ਹੁੰਦਾ, ਨਿੱਕਰ ਵੀ ਲਾਓਗੇ ਜੀ।
ਤੁਸੀਂ ਤਾਂ ਨਿੱਕਰ ਵੀ ਲਾਉਣ ਦੇ, ਸ਼ੁਕਰ ਕਰ ਅਸੀਂ ਹੋਰ ਵੀ ਲਾ ਲਾਂਗੇ ਕੁਛ।
ਹਾਂ, ਸਦਾ ਹੋ ਗਿਆ, ਸ਼ੁਕਰ ਕਰ ਤੇਰੇ ਤੀ ਸਰਜੇ ਗਾਹਾਂ ਨਾ ਜਾਣਾ ਪਵੇ, ਆਹ ਕਹਿਣਾ ਹੈ। ਚੱਲ।
ਹਾਂ ਕਰ ਕਰ ਲੈ ਕਰ ਲੈ ਕਰ ਲੈ।
ਕੱਟ ਇੱਥੇ ਕਰੀ, ਇੱਥੇ ਖੜਿਓ, ਕੱਟ। ਕਿਉਂ ਓਏ, ਓਕੇ ਆ?
ਦਲਾਲ ਕਿਵੇਂ
ਸੀ ਉਹ? ਮੈਂ ਮੇਰੀ ਪਹਿਲਾਂ ਛੋਟਾ ਹੁੰਦਾ ਮੇਰੀ ਮਾਂ ਨਾਲ ਜਾਂਦਾ ਰਿਹਾ।
ਕਹੀਂ ਦਲਾਲ ਕਿਵੇਂ?
ਕਹਿੰਦਾ ਮੇਰੀ ਮਾਂ ਨਾਲ ਜਾਂਦਾ ਰਿਹਾ। ਉਹ ਕਿਵੇਂ? ਉਹ ਜਦੋਂ ਮੈਨੂੰ ਕੱਪੜੇ ਸਵਾਉਂਦੀ ਸੀ, ਜੇ ਕੋਈ ਮੈਨੂੰ 400 ਵਾਲਾ ਕਹਿੰਦਾ ਸੀ, ਰੁਪਈਏ 40 ਕਹਿ ਦਿੰਦੀ ਸੀ।
ਸੌਦਾ ਕਰਨਾ ਹੁੰਦਾ।
ਉਵੇਂ ਹੀ ਫਿਰ ਮੈਂ ਸਿੱਖ ਗਿਆ।
ਮੈਂ ਜਦੋਂ ਮੈਂ ਤੂੰ ਕਹਿੰਦਾ ਦਲਾਲ ਕਿਵੇਂ, ਉਹ ਸੌਦਾ ਹੀ ਬੜਾ ਵਧੀਆ ਕਰਨਾ ਆਉਂਦਾ ਤੈਨੂੰ ਤਾਂ। ਆਉਂਦਾ 15 ਤਿੰਨ ਜਾਂਦਾ ਫੇਰ ਕਹੀਂ ਛੋਟਾ ਹੁੰਦਾ, ਛੋਟਾ ਹੁੰਦਾ ਕੱਪੜੇ
ਉਹ ਇਹ ਤਾਂ ਮੈਨੂੰ
ਕਹਿਣਗੇ ਪਸ਼ੂ ਵੀ ਚੱਲ ਚੰਗੀ ਹੱਕ ਦੀ ਹੈਗੀ, ਪਸ਼ੂ ਵਗੈਰਾ ਦਾ ਪੈਂਦਾ।
ਹਾਂ, ਕੀ ਵਗੈਰਾ ਪੈ
3 ਲੱਖ।
ਕਹਿਦਾ ਕਹਾ ਨਾ ਕੋਈ ਨਾ ਲੈ ਲਾਂਗੇ।
ਪਰ ਖੱਟਿਆ ਕੀ ਹੋਈ ਹੁਣ ਤੂੰ ਰਾਤ ਨੂੰ ਕਿੰਨੀ ਤੇ ਕਿਹੜੀ
ਲੈ ਲੂ ਮੈਂ ਕਿਹਾ। ਟੈਨਸ਼ਨ ਨਾ ਲਓ।
ਲਾਸਟ ਸੀਨ ਕਿਹੜਾ ਕੱਢਿਆ ਆਪਾਂ?
ਤੇਰੇ ਮੂਲੀਆਂ ਮਾਲੀਆਂ ਦੀ।
ਖੜ ਜਾ ਯਾਰ, ਮੇਰਾ ਦਿਮਾਗ ਹੋਰ ਕਿਧਰੇ ਵਗ ਗਿਆ। ਤੂੰ ਕਹਿੰਦਾ ਨਾ ਨਾ ਨਾ, ਨਾਲੇ ਉਹਨੇ ਮੈਨੂੰ ਕਿਹਾ।
ਇਹਨੂੰ ਪਤਾ ਨਹੀਂ ਹਜੇ।
ਮੈਨੂੰ ਲੱਗਦਾ ਮੈਂ ਬਰਾ ਤੂੰ ਜੇਪੀ ਲਾ ਗਿਆ ਵਿੱਚ।
ਕਦੋਂ ਪਾਇਆ ਸੀ ਜੀ?
ਖੜ ਜਾ, ਚੱਲ।
ਹਾਂ ਹਾਂ, ਚੱਲਣ ਦੇ। ਸੀਜ਼ਨ ਹੋਰ ਆ ਗਿਆ ਦੁਬਾਰੇ, ਤੂੰ ਫੰਗ ਪੱਟੇਗਾ ਚਿੜੀ ਦੇ।
ਨਾ, ਬੜਾ ਓਵਰ ਜਾਂਦਾ ਬਸ, ਠੀਕ ਹੈ। ਸਾਰੇ ਕਹਿ ਕੇ ਮਰਨਾ ਨਹੀਂ। ਕੱਟ ਇੱਥੇ। ਮੈਂ ਕਿਹਾ ਸਾਰੇ ਖੜੇ, ਤੂੰ ਵੀ ਤੁਰਿਆ ਫਿਰਦਾ।
ਨਹੀਂ ਉਹ ਹਾਂ ਕਹੀਂ ਰੱਬ। ਹਾਂ।
ਉਹ ਪੱਟੀ ਬੈਠਾ ਪੂਰਾ ਕੰਜਰ ਆ ਉਹ, ਤੈਨੂੰ ਇਹ ਨਹੀਂ ਪਤਾ ਮੁੰਡਾ ਕਿਹਦਾ।
ਮੇਰਾ।
ਨਹੀਂ, ਜਦੋਂ ਮੈਂ ਕਹਿੰਦਾ ਕੰਜਰ, ਹਾਂ।
ਤੇਰਾ। ਤੇਰਾ।
ਹਾਂ, ਅੱਛਾ ਕੰਜਰ ਹੈ।
ਮੈਂ ਕਹਿਣਾ, ਤੁਸੀਂ ਕਹਿਣਾ ਮੁੰਡਾ ਕਿਹਦਾ?
ਅੱਛਾ, ਮੁੰਡਾ ਕਿਹਦਾ ਭਲਾ ਦੀ?
ਤੇਰਾ।
ਤੇਰਾ ਵੀ ਤਾਂ ਬਣਦਾ ਹੀ ਹੈ।
ਕਿਉਂ, ਕੰਜਰ ਤਾਂ ਤੂੰ ਹੀ ਆ।
ਓਏ ਮੇਰੀ ਗੱਲ ਸੁਣ, ਉਹ ਤਾਂ ਚੱਲ ਜਾਂ ਸਵਾਦ ਨਹੀਂ ਆਇਆ ਯਾਰ ਮੈਨੂੰ।
ਦੁਬਾਰਾ ਕਰ ਲੋ।
ਦੁਬਾਰਾ। ਪੂਰਾ ਕੰਜਰ ਹੈ, ਤੈਨੂੰ ਇਹ ਨਹੀਂ ਪਤਾ ਮੁੰਡਾ ਕਿਹਦਾ।
ਤੇਰਾ। ਕਹਿ ਹੁਣ ਕੰਜਰ।
ਠੀਕ ਹੈ। ਅੱਛਾ, ਹੁਣ ਮੈਂ ਕੰਜਰ।
ਤੇਰਾ।
ਮੈਂ ਕਿਹਾ ਤੂੰ ਪੂਰਾ ਕੰਜਰ ਹੈ, ਪੂਰਾ ਪੂਰਾ ਕੰਜਰ ਹੈ।
ਠੀਕ ਆ।
ਮੁੰਡਾ ਪਤਾ ਕਿਹਦਾ? ਇੱਥੋਂ ਸੀ ਨਾ।
ਹਾਂ।
ਚੱਲ ਅੱਛਾ, ਮੁੰਡਾ ਪਤਾ ਕਿਹਦਾ? ਚੱਲ ਕੀ ਕਰੀ ਸੀ ਤੂੰ ਮੇਰੇ ਤੇ ਕਿਉਂ ਲਿਆਉਣੀ ਹੈ?
ਤੇ ਮੁੰਡਾ ਤਾਂ ਫਿਰ ਤੇਰਾ ਹੀ ਆ।
ਬਣਦਾ ਤਾਂ ਤੇਰਾ ਵੀ ਹੈ ਫਿਰ।
ਲੈ ਉਹ ਤਾਂ ਕੋਈ ਗੱਲ ਨਹੀਂ ਹੁਣ।
ਹਾਂ, ਮੇਰੀ ਗੱਲ ਸੁਣ, ਪੱਟੀ ਬੈਠਾ ਮੇਰਾ ਸਾਲਾ ਲਾ ਲਿਆਂ ਦੀ। ਇਹ ਨਾ ਪਾ ਦੀ ਓਏ, ਇਹ ਨਾ।
ਸੱਚ ਸੱਚ ਨਿਕਲ ਗਿਆ।
ਹੋਰ ਨਾ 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 ਨਾ, ਸੱਚ ਨਹੀਂ ਨਿਕਲਿਆ ਉਹ, ਸੱਚ ਨਹੀਂ ਨਿਕਲਿਆ, ਸੱਚ ਨਹੀਂ। ਉਹ ਵੀਡੀਓ ਚ
ਕਿਤੇ ਨਾ ਕਿਤੇ ਇਹ ਕੜੀ ਤਾਂ ਨਹੀਂ ਪਿੜਦੀ।
ਨਾ ਨਾ, ਓਏ ਉਹ ਤਾਂ ਲਾ ਆਪਾਂ ਬਣਾਈ ਸੀ ਨਾ ਜਦੋਂ
ਨਹੀਂ, ਮੈਂ ਕਿਹਾ ਸੱਚ ਨਿਕਲ ਕੇ ਨਾ।
ਹੂੰ, ਉਹ ਹੈ ਲਾਰੀ ਜੀ ਸੀ ਨਾ।
ਸੀਨ ਬਣਾਇਆ ਸੀ ਯਾਰ। ਹਾਂ, ਉਹ ਕਹਿੰਦੀ ਇਹਨਾਂ ਕੋਲ ਬਾਹਲੀਆਂ ਦੁਕਾਨਾਂ। ਉਹ ਕਹਿੰਦਾ ਉਹ ਤਾਂ ਪੱਟੀ ਬੈਠਾ। ਐਂ ਤਾਂ ਕੀ ਹੁੰਦਾ ਲਾ ਲੈਂਦੇ ਨਾ।
ਕਹਿ ਦੋ, ਇਹ 'ਚ ਕਿਹੜਾ ਗੱਲ ਆ।
ਐਂ ਕਹਿ ਲਾ ਲਾਲੇ ਨਹੀਂ ਕਹਿ ਸਕਦਾ ਯਾਰ, ਐ ਕਹਿੰਦੇ ਬਾਹਲੇ ਵੱਡੇ ਬਿਜ਼ਨਸ ਮੈਂ ਆ ਦੁਕਾਨਾਂ ਵਾਲੇ ਨੇ, ਦੁਕਾਨਾਂ
ਵੱਡੇ ਬਿਜ਼ਨਸਮੈਨ ਆ ਪੂਰੇ ਤਕੜਾ
ਆਪਦੇ ਸ਼ੋਰੂਮ ਵਾਲਿਆਂ ਦੀ, ਸ਼ੋਰੂਮ ਵਾਲਿਆਂ
ਵਾਲੇ ਨੇ।
ਸ਼ੋਰੂਮ ਕਿਧਰੇ ਆੜਤ ਕਿਧਰੇ ਫਲਾਨਾ।
ਦੀ। ਹਾਂ ਹਾਂ ਹਾਂ, ਇਹ ਕਹਿ ਦੋ।
ਠੀਕ ਹੈ
ਹਾਂ।
ਨਾ ਰਹਿਣ ਦੇ, ਆ ਨਾ ਕੱਢੀ।
ਨਾ ਨਾ, ਕਾਹਨੂੰ ਐਵੇਂ ਲੋਕ, ਨਾ ਕਾਹਨੂੰ ਐਵੇਂ।
ਹਾਂ, ਲਾ ਲਿਆਂ ਦੀ ਕੱਟ ਦੀ।
ਚੱਲ ਬੇ, ਹੈ ਤਾਂ ਫਿਰ ਕੰਜਰ ਹੀ।
ਹਾਂ, ਤੂੰ ਮੇਰੀ ਗੱਲ ਸੁਣ। ਨਹੀਂ ਯਾਰ, ਕਿੱਥੋਂ ਸੀ, ਕੀ ਸੀ?
ਵੀ ਉਹ ਆ ਬਾਲਾ ਕੰਜਰ ਆ, ਪੱਟੀ ਬੈਠਾ।
ਹੂੰ, ਉਰੇ ਲਿਆ।
ਹੈਲੋ। ਲੈ, ਨਾਟ ਰੀਚੇਬਲ, ਨਾਟ ਰੀਚੇਬਲ। ਜਦੋਂ ਮਰਜ਼ੀ ਇਹਨੂੰ ਫੋਨ ਲਾ ਲਓ। ਕਿਤੇ ਮੋਟਰ ਤੇ ਤਾਂ ਨਹੀਂ ਗਿਆ ਹੋਇਆ? ਮੈਂ ਜਾ ਕੇ ਨਾ ਆਵਾਂ, ਕਿਤੇ ਉੱਥੇ ਹੀ ਬੈਠਾ ਹੋਵੇ। ਚਲ ਦੇਖਦੀ ਆ।
ਕੀ ਕਹਿ ਗਾਣਾ ਗਾ ਕੇ ਆਵਾਂ ਕੋਈ? ਚਲੋ ਬਈ, ਚੱਲ ਚੱਲ। ਤਲੀਆਂ ਤੇ ਚੋਗ ਚ ਗਾਵਾਂ। ਲੈ ਆਏ ਹਾਏ। ਓਏ ਆਏ ਨੀ ਯਾਰ, ਸੀਨ ਉਵੇਂ ਬਣਦਾ ਸੀ।